ਦੋ ਦੋਸਤ ਕਹਾਣੀ ਅਲਿਫ ਲੈਲਾ। ਬਗ਼ਦਾਦ ਸ਼ਹਿਰ ਵਿੱਚ ਇੱਕ ਸੌਦਾਗਰ ਰਹਿੰਦਾ ਸੀ। ਉਸ ਦਾ ਇੱਕੋ-ਇੱਕ ਲੜਕਾ ਸੀ, ਜਿਸ ਦਾ ਨਾਮ ਸੀ ਅਬੂ ਹਸਨ। ਉਹ ਚਾਹੁੰਦਾ ਸੀ ਕਿ ਉਹਦਾ ਲੜਕਾ ਵੱਡਾ ਹੋ ਕੇ ਬੜਾ ਗੁਣੀ ਅਤੇ ਅਕਲਮੰਦ ਨਿਕਲੇ। ਇਸ ਲਈ ਉਹ ਆਪਣੇ ਲੜਕੇ ਨੂੰ ਸਦਾ ਕੋਈ ਨਾ ਕੋਈ ਸਿੱਖਿਆ ਦਿੰਦਾ ਰਹਿੰਦਾ ਸੀ। ਉਹ ਕਈ ਵਾਰੀ ਉਹਨੂੰ ਆਪਣੇ ਸਾਹਮਣੇ ਖੜ੍ਹਾ ਕਰਕੇ ਉਹਨੂੰ ਪਰਖਣ ਲਈ ਉਸ ਪਾਸੋਂ ਸਵਾਲ ਪੁੱਛਦਾ ਰਹਿੰਦਾ ਸੀ। ਇਸ ਸਮੇਂ ਆਪਣੇ ਪਿੱਛੇ ਹਮੇਸ਼ਾ ਡੰਡਾ ਤਿਆਰ ਰੱਖਦਾ ਸੀ। ਜੇ ਕਦੀ ਉਹਦਾ ਲੜਕਾ ਕਿਸੇ ਸਵਾਲ ਦਾ ਜਵਾਬ ਭੁੱਲ ਜਾਂਦਾ ਤਾਂ ਉਹਨੂੰ ਖੂਬ ਖੜਕਦੀਆਂ। ਅਬੂ ਹਸਨ ਅਜੇ ਛੋਟਾ ਹੀ ਸੀ ਕਿ ਉਹਦਾ ਪਿਤਾ ਗੁਜ਼ਰ ਗਿਆ। ਫੇਰ ਵੀ ਉਹਨੂੰ ਕਿਸੇ ਕਿਸਮ ਦਾ ਫ਼ਿਕਰ-ਫ਼ਾਕਾ ਨਹੀਂ ਸੀ, ਕਿਉਂਕਿ ਉਹਦਾ ਪਿਤਾ ਬੜਾ ਅਮੀਰ ਸੀ ਅਤੇ ਉਹਦੇ ਲਈ ਕਾਫ਼ੀ ਦੌਲਤ ਪਿੱਛੇ ਛੱਡ ਗਿਆ ਸੀ। ਅਬੂ ਹਸਨ ਨੇ ਆਪਣੇ ਪੈਸੇ ਦੇ ਦੋ ਹਿੱਸੇ ਕੀਤੇ। ਇੱਕ ਹਿੱਸਾ ਤਾਂ ਉਹਨੇ ਇੱਕ ਪਾਸੇ ਬਚਾ ਕੇ ਰੱਖ ਲਿਆ ਅਤੇ ਦੂਜਾ ਹਿੱਸਾ ਖਾਣ-ਖ਼ਰਚਣ ਲਈ ਅਲੱਗ ਕਰ ਲਿਆ। ਉਸ ਪਾਸ ਖੁੱਲ੍ਹਾ ਪੈਸਾ ਵੇਖ ਕੇ ਉਹਦੇ ਕਈ ਐਰਾ-ਵਗੈਰਾ ਮਿੱਤਰ ਬਣ ਗਏ। ਇਹ ਸਭ ਉਹਨੂੰ ਜੋਕਾਂ ਵਾਂਗ ਚੰਬੜੇ ਰਹੇ, ਜਦ ਤੱਕ ਉਹਦਾ ਅੱਧਾ ਧਨ ਖ਼ਤਮ ਨਾ ਹੋ ਗਿਆ। ਜਦੋਂ ਖ਼ਰਚਣ ਲਈ ਕੁਝ ਨਾ ਰਿਹਾ ਤਾਂ ਅਬੂ ਹਸਨ ਨੇ ਆਪਣੇ ਮਿੱਤਰਾਂ ਪਾਸ ਇਸ ਦਾ ਜ਼ਿਕਰ ਕੀਤਾ। ਉਹ ਪਹਿਲਾਂ ਤਾਂ ਉਹਦੀ ਇੱਜ਼ਤ ਕਰਦੇ ਸਨ, ਪਰ ਇਹ ਗੱਲ ਸੁਣ ਕੇ ਉਹਦਾ ਮਜ਼ਾਕ ਉਡਾਉਣ ਲੱਗੇ। ਅਸਲ ਵਿੱਚ ਉਹਨਾਂ ਦੀ ਮਿੱਤਰਤਾ ਪੈਸੇ ਨਾਲ ਸੀ, ਅਬੂ ਹਸਨ ਨਾਲ ਨਹੀਂ। ਇਹ ਵੇਖ ਕੇ ਅਬੂ ਨੂੰ ਇਤਨਾ ਦੁੱਖ ਹੋਇਆ ਕਿ ਉਹਨੇ ਆਪਣੇ ਪੁਰਾਣੇ ਮਿੱਤਰਾਂ ਦਾ ਸਾਥ ਸਦਾ ਲਈ ਛੱਡ ਦਿੱਤਾ। ਆਪਣੇ ਮਤਲਬੀ ਮਿੱਤਰਾਂ ਤੋਂ ਛੁਟਕਾਰਾ ਪਾ ਕੇ ਉਹ ਬਾਕੀ ਪੈਸੇ ਨੂੰ ਬੜੀ ਜੁਗਤ ਅਤੇ ਸੰਜਮ ਨਾਲ ਵਰਤਣ ਲੱਗਾ। ਉਸ ਨੇ ਪ੍ਰਣ ਕਰ ਲਿਆ ਕਿ ਅੱਗੇ ਤੋਂ ਉਹ ਨਾ-ਵਾਕਫ਼ਾਂ ਤੋਂ ਸਿਵਾ ਹੋਰ ਕਿਸੇ ਨਾਲ ਗੱਲ ਤੱਕ ਵੀ ਨਹੀਂ ਕਰੇਗਾ ਅਤੇ ਹਰ ਰੋਜ਼ ਇੱਕ ਨਵਾਂ ਮਿੱਤਰ ਬਣਾਵੇਗਾ। ਸੋ ਉਹ ਹਰ ਰੋਜ਼ ਸ਼ਹਿਰ ਦੇ ਵੱਡੇ ਪੁਲ 'ਤੇ ਜਾ ਕੇ ਬੈਠ ਜਾਂਦਾ, ਕਿਉਂਕਿ ਇੱਥੇ ਲੋਕਾਂ ਦਾ ਆਮ ਲਾਂਘਾ ਸੀ। ਜਿਹੜਾ ਵੀ ਕੋਈ ਅਜਨਬੀ ਉਹਨੂੰ ਮਿਲਦਾ, ਉਹ ਇੱਕ ਰਾਤ ਲਈ ਉਹਨੂੰ ਮਹਿਮਾਨ ਬਣਾ ਕੇ ਆਪਣੇ ਘਰ ਲੈ ਆਉਂਦਾ ਸੀ ਅਤੇ ਅਗਲੇ ਭਲਕ ਸਵੇਰੇ-ਸਵੇਰੇ ਉਹਨੂੰ ਘਰੋਂ ਤੋਰ ਦਿੰਦਾ ਸੀ ਅਤੇ ਫੇਰ ਅਬੂ ਹਸਨ ਉਹਦੇ ਨਾਲ ਕਦੀ ਕਲਾਮ ਤੱਕ ਵੀ ਨਹੀਂ ਕਰਦਾ ਸੀ। ਉਹ ਪੂਰਾ ਇੱਕ ਸਾਲ ਇਸੇ ਤਰ੍ਹਾਂ ਕਰਦਾ ਰਿਹਾ। ਇੱਕ ਦਿਨ ਜਦ ਉਹ ਰੋਜ਼ ਵਾਂਗ ਪੁਲ 'ਤੇ ਬੈਠਾ ਕਿਸੇ ਨਵੇਂ ਮਹਿਮਾਨ ਨੂੰ ਉਡੀਕ ਰਿਹਾ ਸੀ ਤਾਂ ਖ਼ਲੀਫ਼ਾ ਹਾਰੂਨ ਉਲ ਰਸ਼ੀਦ ਆਪਣੇ ਅਹਿਲਕਾਰਾਂ ਸਮੇਤ ਉੱਥੋਂ ਲੰਘਿਆ। ਅਬੂ ਹਸਨ ਖ਼ਲੀਫ਼ੇ ਨੂੰ ਬਿਲਕੁਲ ਨਾ ਪਛਾਣ ਸਕਿਆ, ਕਿਉਂਕਿ ਉਹ ਇੱਕ ਆਮ ਆਦਮੀ ਦਾ ਭੇਸ ਵਟਾ ਕੇ ਬਗ਼ਦਾਦ ਦੇ ਗਲੀ-ਕੂਚਿਆਂ ਦੀ ਗਸ਼ਤ ਕਰ ਰਿਹਾ ਸੀ। ਅਬੂ ਨੇ ਉਸ ਦਾ ਹੱਥ ਫੜ ਕੇ ਕਿਹਾ, "ਜਨਾਬ, ਜੇ ਖੇਚਲ ਨਾ ਸਮਝੋ ਤਾਂ ਅੱਜ ਰਾਤ ਮੇਰੇ ਘਰ ਚਰਨ ਪਾਓ ਤੇ ਮੈਨੂੰ ਸੇਵਾ ਦਾ ਮਾਣ ਬਖ਼ਸ਼ੋ।" ਖ਼ਲੀਫ਼ਾ ਉਹਦੇ ਨਾਲ ਤੁਰ ਪਿਆ। ਉਹ ਅਬੂ ਹਸਨ ਦਾ ਸੋਹਣਾ ਅਤੇ ਸਜਿਆ ਹੋਇਆ ਘਰ ਵੇਖ ਕੇ ਬਹੁਤ ਖ਼ੁਸ਼ ਹੋਇਆ। ਕੰਧਾਂ 'ਤੇ ਬੜੇ ਸੋਹਣੇ-ਸੋਹਣੇ ਰੰਗੀਨ ਚਿੱਤਰ ਬਣੇ ਹੋਏ ਸਨ। ਵਿਹੜੇ ਵਿੱਚ ਸੁਨਹਿਰੀ ਰੰਗੇ ਪਾਣੀ ਦਾ ਇੱਕ ਫੁਹਾਰਾ ਚੱਲ ਰਿਹਾ ਸੀ। ਖ਼ਲੀਫ਼ੇ ਨੇ ਕਿਹਾ, "ਮੈਂ ਤੇਰੀ ਆਓ-ਭਗਤ ਵੇਖ ਕੇ ਬਹੁਤ ਖ਼ੁਸ਼ ਹੋਇਆ ਹਾਂ। ਮੈਂ ਤੈਨੂੰ ਇਸ ਦਾ ਇਨਾਮ ਦੇਣਾ ਚਾਹੁੰਦਾ ਹਾਂ। ਕੀ ਤੂੰ ਮੈਨੂੰ ਆਪਣੇ ਜੀਵਨ ਬਾਰੇ ਹੋਰ ਕੁਝ ਦੱਸ ਸਕਦਾ ਏਂ?" ਅਬੂ ਹਸਨ ਨੇ ਕਿਹਾ, "ਹਜ਼ੂਰ, ਇਹ ਸਾਡੀ ਆਖ਼ਰੀ ਮੁਲਾਕਾਤ ਏ। ਮੈਂ ਤੁਹਾਨੂੰ ਫੇਰ ਨਹੀਂ ਮਿਲ ਸਕਣਾ।" ਖ਼ਲੀਫ਼ੇ ਨੇ ਹੈਰਾਨ ਹੋ ਕੇ ਪੁੱਛਿਆ, "ਕਿਉਂ?"
ਇਸ 'ਤੇ ਅਬੂ ਹਸਨ ਨੇ ਉਹਦੇ ਨਾਲ ਜੋ ਕੁਝ ਉਹਦੇ ਫ਼ਰੇਬੀ ਮਿੱਤਰਾਂ ਨੇ ਕਰ ਗੁਜ਼ਾਰੀ ਸੀ, ਸਭ ਕਹਿ ਸੁਣਾਈ। ਕਹਾਣੀ ਸੁਣ ਕੇ ਖ਼ਲੀਫ਼ੇ ਨੇ ਕਿਹਾ, "ਤੇਰਾ ਰੋਸ ਬਿਲਕੁਲ ਠੀਕ ਹੈ।" ਜਦ ਖ਼ਲੀਫ਼ਾ ਵਿਦਾ ਹੋਣ ਲੱਗਾ ਤਾਂ ਉਹਨੇ ਅਬੂ ਕੋਲੋਂ ਪੁੱਛਿਆ ਕਿ ਉਹਦੀ ਕੋਈ ਇੱਛਾ ਤਾਂ ਨਹੀਂ ਜਿਹੜੀ ਉਹ ਪੂਰੀ ਕਰਨਾ ਚਾਹੁੰਦਾ ਹੋਵੇ। ਅਬੂ ਨੇ ਕਿਹਾ, "ਹਜ਼ੂਰ, ਸਾਡੇ ਮੁਹੱਲੇ ਵਿੱਚ ਕੁਝ ਸੜੀਅਲ ਜਿਹੇ ਮੁਲਾਣੇ ਰਹਿੰਦੇ ਹਨ। ਜਦੋਂ ਵੀ ਸਾਡੇ ਘਰ ਰੰਗ-ਰਾਗ ਤੇ ਰੌਣਕ ਲੱਗਦੀ ਏ, ਉਹ ਬੜਾ ਤਪਦੇ ਨੇ ਤੇ ਕਾਜ਼ੀ ਦੇ ਕੰਨ ਭਰ ਕੇ ਉਹਨੂੰ ਮੇਰੇ ਮਗਰ ਪਾ ਦਿੰਦੇ ਨੇ। ਜੇ ਮੇਰੇ ਵੱਸ ਹੋਵੇ ਤਾਂ ਇਹਨਾਂ ਪਾਜ਼ੀਆਂ ਦਾ ਸ਼ਿਕੰਜਾ ਖਿੱਚ ਦੇਵਾਂ।" ਖ਼ਲੀਫ਼ੇ ਨੇ ਕਿਹਾ, "ਤੂੰ ਫ਼ਿਕਰ ਨਾ ਕਰ, ਬੁਰੇ ਦੇ ਸਿਰ ਸਦਾ ਸਵਾਹ ਪੈਂਦੀ ਏ।" ਗੱਲਾਂ ਕਰਦਿਆਂ ਜਦੋਂ ਅਬੂ ਦਾ ਧਿਆਨ ਜ਼ਰਾ ਹੋਰ ਪਾਸੇ ਹੋਇਆ ਤਾਂ ਖ਼ਲੀਫ਼ੇ ਨੇ ਉਹਦੇ ਪਿਆਲੇ ਵਿੱਚ ਕੁਝ ਘੋਲ ਦਿੱਤਾ। ਇਸ ਨੂੰ ਪੀਂਦਿਆਂ ਸਾਰ ਉਹਨੂੰ ਘੂਕੀ ਚੜ੍ਹ ਗਈ। ਜਦੋਂ ਅਬੂ ਬਿਲਕੁਲ ਬੇਸੁਰਤ ਹੋ ਗਿਆ ਤਾਂ ਖ਼ਲੀਫ਼ੇ ਦੇ ਹੁਕਮ ਨਾਲ ਅਬੂ ਹਸਨ ਨੂੰ ਸ਼ਾਹੀ ਮਹਿਲ ਵਿੱਚ ਲਿਜਾ ਕੇ ਪਲੰਘ ਉੱਤੇ ਲਿਟਾ ਦਿੱਤਾ ਗਿਆ। ਇਸ ਪਿੱਛੋਂ ਖ਼ਲੀਫ਼ੇ ਨੇ ਆਪਣੇ ਸਾਰੇ ਨੌਕਰਾਂ ਨੂੰ ਇਕੱਠਾ ਕਰ ਕੇ ਹੁਕਮ ਦਿੱਤਾ ਕਿ ਜਦੋਂ ਅਬੂ ਹਸਨ ਦੀ ਅੱਖ ਖੁੱਲ੍ਹੇ ਤਾਂ ਉਸ ਨੂੰ ਹਰ ਮੁਮਕਿਨ ਤਰੀਕੇ ਨਾਲ ਯਕੀਨ ਦਿਵਾਇਆ ਜਾਵੇ ਕਿ ਉਹ ਖ਼ਲੀਫ਼ਾ ਹੈ ਅਤੇ ਉਹਦੇ ਹੁਕਮ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ ਜਾਵੇ। ਇਹ ਕਹਿ ਕੇ ਖ਼ਲੀਫ਼ਾ ਆਪ ਮਹਿਲ ਦੇ ਇੱਕ ਚੋਰ ਕਮਰੇ ਵਿੱਚ ਲੁਕ ਗਿਆ। ਜਦੋਂ ਸਵੇਰ ਸਾਰ ਅਬੂ ਦੀ ਨੀਂਦ ਖੁੱਲ੍ਹੀ ਤਾਂ ਉਹਨੇ ਆਪਣੇ ਆਪ ਨੂੰ ਇੱਕ ਆਲੀਸ਼ਾਨ ਮਹਿਲ ਵਿੱਚ ਵੇਖ ਕੇ ਅਤੇ ਟਹਿਲੀਏ ਅੱਗੇ-ਪਿੱਛੇ ਫਿਰਦੇ ਵੇਖ ਕੇ ਬੜਾ ਅਚੰਭਾ ਹੋਇਆ। ਇੱਕ ਟਹਿਲੀਏ ਨੇ ਕਿਹਾ, "ਸਾਡੀ ਜਿੰਦ-ਜਾਨ ਦੇ ਮਾਲਿਕ, ਸ਼ਹਿਨਸ਼ਾਹ ਸਲਾਮਤ, ਇਸ ਵੇਲੇ ਸਵੇਰ ਦੀ ਨਮਾਜ਼ ਦਾ ਵੇਲਾ ਹੈ ਅਤੇ ਤੁਹਾਡਾ ਹੁਕਮ ਹੈ ਕਿ ਤੁਹਾਨੂੰ ਨੇਮ ਨਾਲ ਇਸ ਵੇਲੇ ਜਗਾ ਦਿੱਤਾ ਜਾਵੇ।" ਅਬੂ ਆਪਣੇ ਧਿਆਨ ਵਿੱਚ ਮਸਤ ਸੀ। ਉਹ ਕਦੀ ਰੇਸ਼ਮੀ ਪਰਦਿਆਂ ਵੱਲ, ਕਦੀ ਸੁਨਹਿਰੀ ਕੰਧਾਂ ਵੱਲ ਵੇਖ ਰਿਹਾ ਸੀ। ਆਖ਼ਰ ਉਹਨੂੰ ਪੱਕਾ ਯਕੀਨ ਹੋ ਗਿਆ ਕਿ ਇਹ ਜ਼ਰੂਰ ਕੋਈ ਸੁਫ਼ਨਿਆਂ ਦੀ ਦੁਨੀਆ ਹੈ। ਉਹਨੇ ਇਸ ਗੱਲ ਨੂੰ ਹੋਰ ਪੱਕਿਆਂ ਕਰਨ ਲਈ ਇੱਕ ਨੌਕਰ ਨੂੰ ਆਵਾਜ਼ ਦਿੱਤੀ ਅਤੇ ਪੁੱਛਿਆ, "ਸੱਚ-ਸੱਚ ਦੱਸ ਕਿ ਮੈਂ ਕਿੱਥੇ ਹਾਂ ਅਤੇ ਕੌਣ ਹਾਂ?" ਨੌਕਰ ਨੇ ਉੱਤਰ ਦਿੱਤਾ, "ਹਜ਼ੂਰ, ਤੁਸੀਂ ਇਸ ਦੇਸ਼ ਦੇ ਖ਼ਲੀਫ਼ਾ ਹੋ।" ਅਬੂ ਹਸਨ ਨੇ ਕ੍ਰੋਧ ਵਿੱਚ ਆ ਕੇ ਕਿਹਾ, "ਮੈਂ? ਖ਼ਲੀਫ਼ਾ? ਤੂੰ ਸਰਾਸਰ ਝੂਠ ਬਕ ਰਿਹਾ ਹੈਂ। ਮੈਂ ਤਾਂ ਅਬੂ ਹਸਨ ਆਂ।" ਪਰ ਜਦੋਂ ਬਾਕੀ ਨੌਕਰਾਂ ਨੇ ਵੀ ਇਹੋ ਗੱਲ ਹੀ ਦੁਹਰਾਈ ਤਾਂ ਉਹ ਸੱਚਮੁੱਚ ਆਪਣੇ ਆਪ ਨੂੰ ਖ਼ਲੀਫ਼ਾ ਹੀ ਸਮਝਣ ਲੱਗ ਪਿਆ। ਜਦ ਨੌਕਰ ਉਹਨੂੰ ਕੱਪੜੇ ਪੁਆਉਣ ਲਈ ਆਏ ਤਾਂ ਉਹ ਦਿਲ ਹੀ ਦਿਲ ਵਿੱਚ ਹੈਰਾਨ ਸੀ ਕਿ ਰਾਤੋ-ਰਾਤ ਉਹ ਖ਼ਲੀਫ਼ਾ ਕਿਵੇਂ ਬਣ ਗਿਆ। ਇੱਕ ਨੌਕਰ ਹੀਰਿਆਂ ਨਾਲ ਜੜੀ ਕੀਮਖ਼ਾਬ ਦੀ ਜੁੱਤੀ ਲੈ ਆਇਆ, ਜਿਹੜੀ ਅਬੂ ਹਸਨ ਨੇ ਡਰਦਿਆਂ-ਡਰਦਿਆਂ ਪਾਈ। ਦੂਜਾ ਸੋਨੇ ਦੀ ਚਿਰਮਚੀ ਵਿੱਚ ਉਹਦੇ ਹੱਥ ਧੁਵਾਉਣ ਲੱਗ ਪਿਆ ਅਤੇ ਤੀਜਾ ਉਹਦੇ ਪਹਿਨਣ ਲਈ ਇੱਕ ਸ਼ਾਨਦਾਰ ਸੁਨਹਿਰੀ ਚੋਗਾ ਲੈ ਆਇਆ। ਜਿਸ ਵੇਲੇ ਉਹ ਬਿਲਕੁਲ ਤਿਆਰ ਹੋ ਗਿਆ ਤਾਂ ਇੱਕ ਨੌਕਰ ਨੇ ਆ ਕੇ ਪੁੱਛਿਆ, "ਸ਼ਹਿਰ ਦੇ ਪ੍ਰਬੰਧ ਬਾਰੇ ਜੇ ਕੋਈ ਹੁਕਮ ਹੋਵੇ ਤਾਂ ਹੋਰ ਦੱਸਣ ਦੀ ਕਿਰਪਾ ਕਰਨਾ, ਤਾਂ ਜੋ ਉਸ ਉੱਤੇ ਫ਼ੌਰਨ ਅਮਲ ਕੀਤਾ ਜਾਵੇ।"
ਅਬੂ ਨੇ ਸੋਚਿਆ ਕਿ ਹੁਣ ਉਹਨਾਂ ਦੁਸ਼ਟ ਮੁਲਾਣਿਆਂ ਨੂੰ ਸਿੱਧਾ ਕਰਨ ਦਾ ਚੰਗਾ ਮੌਕਾ ਏ। ਇਸ ਲਈ ਉਹਨੇ ਫ਼ੌਰਨ ਹੁਕਮ ਦਿੱਤਾ ਕਿ ਉਹਦੇ ਘਰ ਵਾਲੀ ਮਸੀਤ ਦੇ ਮੁਲਾਣਿਆਂ ਨੂੰ ਹਜ਼ਾਰ-ਹਜ਼ਾਰ ਛਿੱਤਰ ਮਾਰੇ ਜਾਣ ਅਤੇ ਫਿਰ ਉਹਨਾਂ ਦਾ ਮੂੰਹ ਕਾਲਾ ਕਰ ਕੇ ਅਤੇ ਖੋਤਿਆਂ 'ਤੇ ਪੁੱਠੇ ਬਿਠਾ ਕੇ ਸਾਰੇ ਸ਼ਹਿਰ ਵਿੱਚ ਫੇਰਿਆ ਜਾਵੇ ਅਤੇ ਨਾਲ-ਨਾਲ ਇਹ ਵੀ ਐਲਾਨ ਕੀਤਾ ਜਾਏ ਕਿ ਅੱਗੇ ਤੋਂ ਜੋ ਵੀ ਕੋਈ ਆਪਣੇ ਗੁਆਂਢੀਆਂ ਨਾਲ ਬਦਸਲੂਕੀ ਕਰੇਗਾ, ਉਹਦੀ ਇਹੋ ਜਿਹੀ ਦੁਰਦਸ਼ਾ ਹੋਵੇ। ਨੌਕਰ ਨੇ ਕਿਹਾ, "ਹੁਕਮ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ ਜਾਵੇਗੀ। ਹੋਰ ਕੋਈ ਹੁਕਮ, ਹਜ਼ੂਰ?" "ਹਾਂ," ਅਬੂ ਹਸਨ ਨੇ ਕਿਹਾ, "ਮਸੀਤ ਦੇ ਨਾਲ ਹੀ ਇੱਕ ਭੀੜੀ ਜਿਹੀ ਗਲੀ ਵਿੱਚ ਅਬੂ ਹਸਨ ਦਾ ਘਰ ਪੁੱਛ ਕੇ ਉਹਦੀ ਮਾਂ ਨੂੰ 100 ਮੋਹਰਾਂ ਦੇ ਆਓ।" ਜਦੋਂ ਨੌਕਰ ਚਲਾ ਗਿਆ ਤਾਂ ਅਬੂ ਹਸਨ ਨੇ ਖਾਣਾ ਤਿਆਰ ਕਰਨ ਲਈ ਹੁਕਮ ਦਿੱਤਾ। ਉਹਨੂੰ ਉਸ ਵੇਲੇ ਇੱਕ ਜਗਮਗ ਕਰ ਰਹੇ ਕਮਰੇ ਵਿੱਚ ਲਿਆਂਦਾ ਗਿਆ, ਜਿੱਥੇ ਅਨੇਕਾਂ ਕਿਸਮ ਦੇ ਖਾਣੇ ਮੇਜ਼ 'ਤੇ ਸਜੇ ਪਏ ਸਨ। ਉਹਨੇ ਸੋਚਿਆ, "ਰਾਤ ਵਾਲਾ ਮਹਿਮਾਨ ਜ਼ਰੂਰ ਕੋਈ ਜਿੰਨਾਂ ਦਾ ਰਾਜਾ ਹੋਣਾ ਏ, ਜਿਹਨੇ ਉਹਨੂੰ ਇਨਾਮ ਦੇਣ ਲਈ ਆਪਣੇ ਨਾਲ ਹੀ ਪਰੀਆਂ ਦੇ ਦੇਸ਼ ਵਿੱਚ ਲੈ ਆਂਦਾ ਏ। ਇੱਥੇ ਹਰ ਇੱਕ ਚੀਜ਼ ਅਜੀਬ ਤੋਂ ਅਜੀਬ ਨਜ਼ਰ ਆ ਰਹੀ ਏ।" ਹਾਲੀ ਉਹ ਸੋਚ ਹੀ ਰਿਹਾ ਸੀ ਕਿ ਇੱਕ ਨੌਕਰਾਣੀ ਨੇ ਉਹਦੇ ਲਈ ਸ਼ਰਾਬ ਦਾ ਪਿਆਲਾ ਭਰਿਆ ਅਤੇ ਪਤਾ ਨਹੀਂ ਉਹਦੇ ਵਿੱਚ ਹੋਰ ਕੀ ਪਾ ਦਿੱਤਾ ਕਿ ਜਿਸ ਨੂੰ ਪੀਂਦਿਆਂ ਹੀ ਅਬੂ ਨੂੰ ਨੀਂਦ ਆ ਗਈ। ਖ਼ਲੀਫ਼ਾ ਹਾਰੂਨ-ਉਲ-ਰਸ਼ੀਦ ਆਪਣੀ ਲੁਕਵੀਂ ਥਾਂ ਤੋਂ ਬਾਹਰ ਆਇਆ ਅਤੇ ਉਹਨੇ ਹੁਕਮ ਦਿੱਤਾ ਕਿ ਅਬੂ ਹਸਨ ਨੂੰ ਚੁਕਵਾ ਕੇ ਉਹਦੇ ਘਰ ਪਹੁੰਚਾ ਦਿੱਤਾ ਜਾਵੇ। ਅਬੂ ਹਸਨ ਨੂੰ ਮੂੰਹ ਹਨੇਰੇ ਹੀ ਜਾਗ ਆ ਗਈ। ਉਹਨੇ ਨੌਕਰਾਂ ਨੂੰ ਹਾਜ਼ਰ ਹੋਣ ਲਈ ਹੁਕਮ ਦਿੱਤਾ। ਸਭ ਥਾਂ ਬਿਲਕੁਲ ਚੁੱਪ-ਚਾਪ ਸੀ। ਉਹਨੂੰ ਅੱਗੋਂ ਕੋਈ ਉੱਤਰ ਨਾ ਮਿਲਿਆ। ਆਖ਼ਰ ਜਦ ਉਹ ਉੱਚੀ-ਉੱਚੀ ਟਾਹਰਾਂ ਮਾਰਨ ਲੱਗਾ ਤਾਂ ਉਹਦੀ ਮਾਂ ਭੱਜੀ-ਭੱਜੀ ਉਹਦੇ ਪਾਸ ਆਈ। ਅਬੂ ਅਜੇ ਤੱਕ ਆਪਣੇ ਆਪ ਨੂੰ ਖ਼ਲੀਫ਼ਾ ਹੀ ਸਮਝ ਰਿਹਾ ਸੀ। ਇਸ ਲਈ ਅਬੂ ਨੇ ਕਿਹਾ, "ਬੁੱਢੀਏ, ਤੂੰ ਕੌਣ ਏਂ ਤੇ ਇੱਥੇ ਕਿਸ ਤਰ੍ਹਾਂ ਆਈ ਏਂ?" ਉਹਦੀ ਮਾਂ ਨੇ ਹੈਰਾਨ ਹੋ ਕੇ ਉੱਤਰ ਦਿੱਤਾ, "ਮੈਂ ਆਂ, ਤੇਰੀ ਮਾਂ, ਬੇਟਾ।" ਅਬੂ ਨੇ ਗੁੱਸੇ ਵਿੱਚ ਕੜਕ ਕੇ ਕਿਹਾ, "ਤੇਰੀ ਅਕਲ ਟਿਕਾਣੇ ਏ ਕਿ ਨਹੀਂ? ਤੈਨੂੰ ਪਤਾ ਨਹੀਂ ਮੈਂ ਖ਼ਲੀਫ਼ਾ ਹਾਂ, ਸਾਰੇ ਦੇਸ਼ ਦਾ ਰਾਜਾ?" ਉਹਦੀ ਮਾਂ ਨੇ ਘਬਰਾ ਕੇ ਉੱਤਰ ਦਿੱਤਾ, "ਚੁੱਪ ਕਰ ਬੇਟਾ, ਇਹੋ ਜਿਹੀਆਂ ਡੀਂਗਾਂ ਨਹੀਂ ਮਾਰੀਦੀਆਂ। ਜੇ ਕਿਸੇ ਨੇ ਇਹ ਗੱਲ ਸੁਣ ਲਈ ਤਾਂ ਕਿਤੇ ਅਸੀਂ ਦੋਵੇਂ ਹੀ ਨਾ ਬੱਝ ਜਾਈਏ। ਹਾਲੀ ਕੱਲ੍ਹ ਹੀ ਖ਼ਲੀਫ਼ਾ ਨੇ ਤੇਰੇ ਦੁਸ਼ਮਣਾਂ ਨੂੰ ਦੇਸ਼ 'ਚੋਂ ਬਾਹਰ ਕੱਢ ਦਿੱਤਾ ਏ ਤੇ ਮੈਨੂੰ 100 ਮੋਹਰਾਂ ਇਨਾਮ ਦਿੱਤੀਆਂ ਨੇ।" ਇਹ ਸੁਣ ਕੇ ਅਬੂ ਹੋਰ ਵੀ ਉੱਚੀ ਕੜਕ ਕੇ ਬੋਲਿਆ, "ਮੈਂ ਈ ਤਾਂ ਤੈਨੂੰ ਕੱਲ੍ਹ ਸੋਨੇ ਦੀਆਂ ਮੋਹਰਾਂ ਭੇਜੀਆਂ ਸਨ।" ਇਹ ਕਹਿ ਕੇ ਉਹਨੇ ਇੱਕ ਸੋਟੀ ਫੜੀ ਅਤੇ ਆਪਣੀ ਮਾਂ ਨੂੰ ਖੂਬ ਮਾਰਿਆ, ਕਿਉਂਕਿ ਉਹ ਇਹ ਗੱਲ ਮੰਨਦੀ ਨਹੀਂ ਸੀ ਕਿ ਉਹ ਖ਼ਲੀਫ਼ਾ ਹੈ। ਰੌਲਾ-ਗੌਲਾ ਪੈਣ ਕਰਕੇ ਗੁਆਂਢੀ ਭੱਜੇ ਆਏ ਅਤੇ ਉਹਦੀ ਮਾਂ ਨੂੰ ਉਹਦੇ ਹੱਥੋਂ ਛੁਡਾਇਆ। ਸਾਰਿਆਂ ਨੇ ਸਮਝਿਆ ਕਿ ਅਬੂ ਜ਼ਰੂਰ ਪਾਗਲ ਹੋ ਗਿਆ ਹੈ। ਉਹਨਾਂ ਉਸ ਦੇ ਹੱਥ ਜਕੜ ਕੇ ਬੰਨ੍ਹ ਦਿੱਤੇ ਅਤੇ ਗਲ ਵਿੱਚ ਇੱਕ ਮੋਟੀ ਸਾਰੀ ਜ਼ੰਜੀਰ ਪਾ ਕੇ ਇੱਕ ਹਨੇਰੀ ਕੋਠੜੀ ਦੇ ਬੂਹੇ ਨਾਲ ਬੰਨ੍ਹ ਦਿੱਤਾ ਅਤੇ ਉਹਦੀ ਖੂਬ ਮੁਰੰਮਤ ਕੀਤੀ। ਫਿਰ ਉਹਨਾਂ ਖਾਣ ਲਈ ਉਹਨੂੰ ਇੱਕ ਬੜੀ ਬਕਬਕੀ ਜਿਹੀ ਦਵਾਈ ਦੇ ਦਿੱਤੀ। ਜਦੋਂ ਇਸ ਤਰ੍ਹਾਂ ਬੁਰੇ ਹਾਲ ਬੌਂਕੇ ਦਿਹਾੜੇ 10 ਕੁ ਦਿਨ ਲੰਘ ਗਏ ਤਾਂ ਉਹਦੀ ਮਾਂ ਉਹਨੂੰ ਮਿਲਣ ਲਈ ਆਈ।
ਉਹਨੇ ਬਾਰੀ ਵਿੱਚੋਂ ਝਾਤੀ ਮਾਰ ਕੇ ਵੇਖਿਆ ਕਿ ਅਬੂ ਨਿਮੂਜਣਾ ਜਿਹਾ ਹੋ ਕੇ ਚੁੱਪ-ਚਾਪ ਬੈਠਾ ਹੈ। ਮਾਂ ਵੱਲ ਵੇਖ ਕੇ ਉਹ ਕਹਿਣ ਲੱਗਾ, "ਮਾਂ, ਮੈਨੂੰ ਬੜਾ ਅਫ਼ਸੋਸ ਏ ਕਿ ਮੈਂ ਤੇਰੇ 'ਤੇ ਹੱਥ ਚੁੱਕਿਆ ਤੇ ਹੋਰ ਬੜੀਆਂ ਮੂਰਖਾਂ ਵਾਲੀਆਂ ਗੱਲਾਂ ਕੀਤੀਆਂ। ਤੂੰ ਮੇਰੀ ਭੁੱਲ ਬਖ਼ਸ਼ ਦੇ।" ਮਾਂ ਨੂੰ ਅਬੂ 'ਤੇ ਬੜਾ ਤਰਸ ਆਇਆ ਤੇ ਉਹ ਅਬੂ ਨੂੰ ਉਸ ਕਾਲ-ਕੋਠੜੀ ਵਿੱਚੋਂ ਕੱਢ ਕੇ ਘਰ ਲੈ ਗਈ। ਹੁਣ ਸਭ ਨੂੰ ਪਤਾ ਲੱਗ ਗਿਆ ਸੀ ਕਿ ਅਬੂ ਦਾ ਸ਼ੁਦਾ ਦੂਰ ਹੋ ਗਿਆ ਹੈ। ਪਹਿਲਾਂ ਤਾਂ ਵਿਚਾਰਾ ਕਈ ਦਿਨ ਸ਼ਰਮ ਦੇ ਮਾਰੇ ਘਰ ਹੀ ਬੈਠਾ ਰਿਹਾ, ਪਰ ਇਕੱਲਾ ਚੁੱਪ-ਚਾਪ ਬਹਿ-ਬਹਿ ਕੇ ਉਹ ਤੰਗ ਆ ਗਿਆ ਅਤੇ ਪਹਿਲਾਂ ਵਾਂਗ ਹੀ ਪੁਲ 'ਤੇ ਜਾਣ ਲੱਗ ਪਿਆ। ਇੱਕ ਦਿਨ ਜਦ ਉਹ ਰੋਜ਼ ਵਾਂਗ ਉੱਥੇ ਬੈਠਾ ਆਉਂਦੇ-ਜਾਂਦੇ ਲੋਕਾਂ ਨੂੰ ਵੇਖ ਰਿਹਾ ਸੀ ਤਾਂ ਖ਼ਲੀਫ਼ਾ ਫੇਰ ਇੱਕ ਸੌਦਾਗਰ ਦੇ ਭੇਸ ਵਿੱਚ ਉੱਥੋਂ ਲੰਘਿਆ। ਅਬੂ ਹਸਨ ਨੇ ਉਹਨੂੰ ਵੇਖਦਿਆਂ ਹੀ ਪਛਾਣ ਲਿਆ ਅਤੇ ਕਹਿਣ ਲੱਗਾ। "ਓ ਦਗ਼ੇਬਾਜ਼ ਜਿੰਨ, ਤੂੰ ਈ ਮੈਨੂੰ ਖ਼ਲੀਫ਼ਾ ਹੋਣ ਦਾ ਭੁਲੇਖਾ ਪਾ ਕੇ ਲੋਕਾਂ ਸਾਹਮਣੇ ਖੜ੍ਹਨ ਜੋਗਾ ਨਹੀਂ ਛੱਡਿਆ। ਕੀ ਤੂੰ ਮੈਨੂੰ ਫੇਰ ਫਸਾਉਣ ਆਇਆ ਏਂ?" ਖ਼ਲੀਫ਼ੇ ਨੇ ਹੱਸ ਕੇ ਕਿਹਾ, "ਕਿਉਂ ਬਈ, ਦੱਸ ਖਾਂ ਮੈਂ ਤੇਰਾ ਕੀ ਵਿਗਾੜਿਆ ਏ? ਤੂੰ ਚਾਹੁੰਦਾ ਸੀ ਕਿ ਤੇਰੇ ਦੁਸ਼ਮਣਾਂ ਨੂੰ ਸਜ਼ਾ ਮਿਲੇ, ਕੀ ਤੇਰੀ ਇੱਛਾ ਪੂਰੀ ਨਹੀਂ ਹੋਈ?" ਅਬੂ ਹਸਨ ਨੇ ਕਿਹਾ, "ਉਹਨਾਂ ਨੂੰ ਸਜ਼ਾ ਤਾਂ ਜ਼ਰੂਰ ਮਿਲ ਗਈ ਏ, ਪਰ ਮੈਂ ਵੀ ਤਾਂ ਨਾਲ ਈ ਮੁਫ਼ਤ ਦਾ ਰਗੜਿਆ ਗਿਆ ਆਂ ਨਾ। ਪਰ ਮੈਂ ਤੈਨੂੰ ਦੋਸ਼ ਵੀ ਕੀ ਦੇਵਾਂ, ਮੈਨੂੰ ਤਾਂ ਆਪਣੀ ਮੂਰਖਤਾ ਦੀ ਸਜ਼ਾ ਮਿਲੀ ਏ।" ਗੱਲਾਂ-ਬਾਤਾਂ ਕਰਦਿਆਂ ਅਬੂ ਦਾ ਗੁੱਸਾ ਠੰਡਾ ਹੋ ਗਿਆ ਅਤੇ ਉਹ ਦੋਨੇ ਆਪਸ ਵਿੱਚ ਪੱਕੇ ਮਿੱਤਰ ਬਣ ਗਏ। ਖ਼ਲੀਫ਼ਾ ਅਬੂ ਹਸਨ ਨੂੰ ਮਹਿਲ ਵਿੱਚ ਰਹਿਣ ਲਈ ਨਾਲ ਲੈ ਗਿਆ ਅਤੇ ਕੁਝ ਚਿਰ ਪਿੱਛੋਂ ਬੇਗਮ ਜ਼ਬੈਦਾ ਦੀ ਇੱਕ ਗੋਲੀ ਨਾਲ, ਜਿਸ ਦਾ ਨਾਂ ਨਜ਼ਾਤਲ-ਫ਼ੁਆਦ ਸੀ, ਵਿਆਹ ਕਰ ਦਿੱਤਾ। ਉਹ ਬੜੀ ਸੁੰਦਰ ਅਤੇ ਨੇਕ-ਦਿਲ ਔਰਤ ਸੀ, ਇਸ ਲਈ ਉਹ ਦੋਵੇਂ ਕਾਫ਼ੀ ਸਮਾਂ ਖ਼ੁਸ਼ੀ-ਖ਼ੁਸ਼ੀ ਰਹਿੰਦੇ ਰਹੇ। ਪਰ ਉਹਨਾਂ ਬੜੇ ਫ਼ਜ਼ੂਲ-ਖ਼ਰਚ ਸਨ, ਇਸ ਲਈ ਉਹਨਾਂ ਦਾ ਸਾਰਾ ਰੁਪਿਆ-ਪੈਸਾ ਜਲਦੀ ਹੀ ਖ਼ਤਮ ਹੋ ਗਿਆ। ਅਬੂ ਹਸਨ ਹੈਰਾਨ ਸੀ ਕਿ ਉਹ ਪੈਸੇ ਦਾ ਹੁਣ ਕਿੱਥੋਂ ਪ੍ਰਬੰਧ ਕਰੇ। ਅਚਾਨਕ ਉਹਨੂੰ ਖ਼ਿਆਲ ਆਇਆ ਕਿ ਜਿਵੇਂ ਖ਼ਲੀਫ਼ਾ ਨੇ ਉਹਨੂੰ ਬੁੱਧੂ ਬਣਾਇਆ ਸੀ, ਕਿਉਂ ਨਾ ਉਹ ਵੀ ਉਸ ਤੋਂ ਆਪਣਾ ਬਦਲਾ ਲਵੇ। ਉਹਨੂੰ ਉਸ ਵੇਲੇ ਇੱਕ ਵਿਉਂਤ ਸੁੱਝੀ। ਉਹ ਆਪਣੀ ਵਹੁਟੀ ਨੂੰ ਕਹਿਣ ਲੱਗਾ, "ਅਸੀਂ ਦੋਵੇਂ ਝੂਠੀ-ਮੂਠੀ ਮਰਨ ਦਾ ਬਹਾਨਾ ਕਰੀਏ। ਮੈਂ ਲੇਟ ਜਾਵਾਂਗਾ ਤੇ ਤੂੰ ਮੇਰੇ 'ਤੇ ਕਫ਼ਨ ਪਾ ਦੇਈਂ ਤੇ ਰੋਂਦੀ-ਪਿੱਟਦੀ ਬੇਗਮ ਜ਼ਬੈਦਾ ਪਾਸ ਜਾ ਕੇ ਉਹਨੂੰ ਮੇਰੀ ਮੌਤ ਦੀ ਖ਼ਬਰ ਸੁਣਾ ਦੇਈਂ। ਉਹ ਤੈਨੂੰ ਮੇਰੇ ਦੱਬਣ ਲਈ 200 ਮੋਹਰਾਂ ਦੇਵੇਗੀ। ਤੇ ਫੇਰ ਤੇਰੀ ਵਾਰੀ ਆਵੇਗੀ ਤੇ ਮੈਂ ਮਰਨ ਦਾ ਬਹਾਨਾ ਕਰੀਂ ਤੇ ਮੈਂ ਖ਼ਲੀਫ਼ਾ ਨੂੰ ਰੋਂਦਾ-ਪਿੱਟਦਾ ਇਹ ਖ਼ਬਰ ਜਾ ਸੁਣਾਵਾਂਗਾ ਤੇ ਉਹ ਵੀ ਮੈਨੂੰ 200 ਮੋਹਰਾਂ ਦੇ ਦੇਵੇਗਾ।" ਸੋ ਦੋਹਾਂ ਨੇ ਇਸੇ ਤਰ੍ਹਾਂ ਹੀ ਕੀਤਾ। ਪਹਿਲੋਂ ਨਜ਼ਾਤਲ-ਫ਼ੁਆਦ ਰੋਂਦੀ-ਕੁਰਲਾਉਂਦੀ ਬੇਗਮ ਪਾਸ ਗਈ। ਬੇਗਮ ਨੇ ਅਬੂ ਦੀ ਮੌਤ 'ਤੇ ਬੜਾ ਦੁੱਖ ਪ੍ਰਗਟ ਕੀਤਾ ਅਤੇ ਖ਼ਰਚ ਲਈ 200 ਮੋਹਰਾਂ ਦਿੱਤੀਆਂ। ਫੇਰ ਅਬੂ ਦੀ ਵਾਰੀ ਆਈ। ਉਹ ਖ਼ਲੀਫ਼ੇ ਪਾਸ ਗਿਆ ਅਤੇ ਬੜੀ ਬੁਰੀ ਸ਼ਕਲ ਬਣਾ ਕੇ ਆਪਣੀ ਵਹੁਟੀ ਦੇ ਮਰਨ ਦੀ ਖ਼ਬਰ ਜਾ ਸੁਣਾਈ। ਬੇਗਮ ਵਾਂਗ ਖ਼ਲੀਫ਼ੇ ਨੇ ਵੀ ਉਹਦੀ ਵਹੁਟੀ ਦੀ ਮੌਤ 'ਤੇ ਦਿਲੀ ਹਮਦਰਦੀ ਦਿਖਾਈ ਅਤੇ ਉਹਦੀ ਅੰਤਿਮ ਕਿਰਿਆ ਲਈ 200 ਮੋਹਰਾਂ ਦਿੱਤੀਆਂ। ਅਬੂ ਹਸਨ ਅਤੇ ਉਸ ਦੀ ਵਹੁਟੀ ਆਪਣੀ ਸਫ਼ਲਤਾ 'ਤੇ ਬਹੁਤ ਹੀ ਖ਼ੁਸ਼ ਹੋਏ ਅਤੇ ਮੋਹਰਾਂ ਦਾ ਢੇਰ ਸਾਹਮਣੇ ਰੱਖ ਕੇ ਬੜਾ ਚਿਰ ਹੱਸ-ਹੱਸ ਦੋਹਰੇ ਹੁੰਦੇ ਰਹੇ।
ਓਧਰ ਜਦ ਖ਼ਲੀਫ਼ਾ ਜ਼ੁਬੈਦਾ ਨਾਲ ਉਹਦੀ ਸਭ ਤੋਂ ਪਿਆਰੀ ਗੋਲੀ ਦੀ ਮੌਤ 'ਤੇ ਅਫ਼ਸੋਸ ਕਰਨ ਗਿਆ ਤਾਂ ਅੱਗੋਂ ਜ਼ੁਬੈਦਾ ਬੜੇ ਦੁਖੀ ਹਿਰਦੇ ਨਾਲ ਖ਼ਲੀਫ਼ਾ ਨੂੰ ਅੱਬੂ ਦੇ ਮਰਨ ਦੀ ਖ਼ਬਰ ਸੁਣਾਉਣ ਲੱਗ ਪਈ। ਇਹ ਸੁਣ ਕੇ ਖ਼ਲੀਫ਼ੇ ਦਾ ਹਾਸਾ ਨਿਕਲ ਗਿਆ ਅਤੇ ਉਹ ਕਹਿਣ ਲੱਗਾ, "ਤੈਨੂੰ ਜ਼ਰੂਰ ਟਪਲਾ ਲੱਗਾ ਏ।
ਉਹ ਤਾਂ ਅੱਬੂ ਦੀ ਵਹੁਟੀ ਮਰੀ ਏ, ਨਾ ਕਿ ਅੱਬੂ।" ਰਾਣੀ ਕਹਿਣ ਲੱਗੀ, "ਤੁਸੀਂ ਵੀ ਹੱਦ ਕਰਦੇ ਓ, ਕਿਤੇ ਭੁਲੇਖੇ 'ਚ ਨਾ ਰਹਿਣਾ, ਉਹ ਤਾਂ ਅੱਬੂ ਮਰਿਆ ਏ। ਨਜ਼ਾਤੁਲ ਫੁਆਦ ਤਾਂ ਹੁਣੇ ਇੱਥੋਂ ਹੋ ਕੇ ਗਈ ਏ, ਵਿਚਾਰੀ ਦਾ ਰੋ-ਰੋ ਕੇ ਕੀ ਹਾਲ ਹੋਇਆ ਹੋਇਆ ਸੀ।" ਇਸ ਤਰ੍ਹਾਂ ਕਿੰਨਾ ਚਿਰ ਦੋਹਾਂ ਵਿੱਚ ਬੜੀ ਦੇਰ ਤੱਕ ਤਕਰਾਰ ਹੁੰਦੀ ਰਹੀ। ਖ਼ਲੀਫ਼ਾ ਕਹੇ ਨਜ਼ਾਤੁਲ ਫੁਆਦ ਮਰੀ ਹੈ, ਰਾਣੀ ਕਹੇ ਅੱਬੂ ਮਰਿਆ ਹੈ। ਆਖ਼ਰ ਫ਼ੈਸਲਾ ਇਹ ਹੋਇਆ ਕਿ ਇਸ ਗੱਲ ਦੀ ਤਸਦੀਕ ਕਰਨ ਲਈ ਖ਼ਲੀਫ਼ਾ ਦੇ ਪੁਰਾਣੇ ਨੌਕਰ ਮਸਰੂਰ ਨੂੰ ਭੇਜਿਆ ਜਾਏ। ਅੱਬੂ ਹਸਨ ਅੱਗੇ ਹੀ ਤਾੜ ਵਿੱਚ ਸੀ ਕਿ ਖ਼ਲੀਫ਼ਾ ਵੱਲੋਂ ਕੋਈ ਨਾ ਕੋਈ ਉਹਨਾਂ ਵੱਲ ਜ਼ਰੂਰ ਆਵੇਗਾ। ਇਸ ਲਈ ਜਦ ਉਹਨੇ ਦੂਰੋਂ ਮਸਰੂਰ ਨੂੰ ਆਉਂਦਿਆਂ ਵੇਖਿਆ ਤਾਂ ਉਹਨੇ ਨਜ਼ਾਤੁਲ ਫੁਆਦ ਨੂੰ ਕਿਹਾ, "ਮਸਰੂਰ ਸਾਡੇ ਘਰ ਵੱਲ ਆ ਰਿਹਾ ਏ। ਮੇਰਾ ਖ਼ਿਆਲ ਏ ਕਿ ਖ਼ਲੀਫ਼ਾ ਨੇ ਉਹਨੂੰ ਇਹ ਵੇਖਣ ਲਈ ਭੇਜਿਆ ਏ ਕਿ ਸਾਡੇ ਦੋਹਾਂ ਵਿੱਚੋਂ ਕੌਣ ਮਰਿਆ ਏ। ਤੂੰ ਝਟ-ਪਟ ਕਫ਼ਨ ਤਾਣ ਕੇ ਲੇਟ ਜਾ ਤੇ ਹਿੱਲੀਂ ਬਿਲਕੁਲ ਨਾ।" ਨਜ਼ਾਤੁਲ ਫੁਆਦ ਹਾਲੇ ਲੇਟੀ ਹੀ ਸੀ ਕਿ ਮਸਰੂਰ ਨੇ ਆ ਕੇ ਬੂਹਾ ਖੜਕਾਇਆ। ਅੱਬੂ ਹਸਨ ਬੁਰਾ ਜਿਹਾ ਮੂੰਹ ਬਣਾ ਕੇ ਬੂਹਾ ਖੋਲ੍ਹਣ ਗਿਆ।
ਨਜ਼ਾਤੁਲ ਫੁਆਦ 'ਤੇ ਕਫ਼ਨ ਪਿਆ ਹੋਇਆ ਵੇਖ ਕੇ ਉਹ ਮੁੜਦੇ ਪੈਰੀਂ ਚਲਾ ਗਿਆ ਅਤੇ ਜੋ ਕੁਝ ਉੱਥੇ ਵੇਖਿਆ ਸੀ, ਉਹਨੇ ਖ਼ਲੀਫ਼ੇ ਨੂੰ ਜਾ ਦੱਸਿਆ। ਜਦੋਂ ਰਾਣੀ ਨੇ ਮਸਰੂਰ ਦਾ ਬਿਆਨ ਸੁਣਿਆ ਤਾਂ ਉਹਨੂੰ ਬੜਾ ਗੁੱਸਾ ਆਇਆ। ਉਹਨੇ ਸਮਝਿਆ ਕਿ ਉਹਨੇ ਜਾਣ-ਬੁੱਝ ਕੇ ਖ਼ਲੀਫ਼ੇ ਦਾ ਪੱਖ ਕੀਤਾ ਹੈ। ਇਸ ਲਈ ਉਹਨੇ ਆਪਣੀ ਇੱਕ ਬੁੱਢੀ ਨੌਕਰਾਣੀ ਨੂੰ, ਜਿਹੜੀ ਬੜੀ ਸਿਆਣੀ ਅਤੇ ਸੱਚੀ ਸੀ, ਇਸ ਗੱਲ ਦੇ ਝੂਠ-ਸੱਚ ਦਾ ਪਤਾ ਲਾਉਣ ਲਈ ਭੇਜਿਆ। ਬੁੱਢੀ ਨੌਕਰਾਣੀ ਬੜੀ ਕਾਹਲੀ-ਕਾਹਲੀ ਅੱਬੂ ਦੇ ਘਰ ਵੱਲ ਗਈ। ਅੱਬੂ ਪਹਿਲਾਂ ਹੀ ਉਡੀਕ ਵਿੱਚ ਸੀ ਕਿ ਹੁਣ ਰਾਣੀ ਦੀ ਵਾਰੀ ਹੈ ਅਤੇ ਉਹ ਜ਼ਰੂਰ ਕਿਸੇ ਨਾ ਕਿਸੇ ਨੂੰ ਉਹਦੇ ਵੱਲ ਭੇਜੇਗੀ। ਸੋ ਜਦੋਂ ਉਹਨੇ ਬਾਰੀ ਵਿੱਚੋਂ ਬੁੱਢੀ ਨੂੰ ਆਉਂਦਿਆਂ ਵੇਖਿਆ, ਉਹ ਆਪਣੀ ਵਹੁਟੀ ਨੂੰ ਸਮਝਾ-ਬੁਝਾ ਕੇ ਕਫ਼ਨ ਤਾਣ ਕੇ ਲੰਮਾ ਪੈ ਗਿਆ ਅਤੇ ਨਜ਼ਾਤੁਲ ਫੁਆਦ ਜ਼ਾਰੋ-ਜ਼ਾਰ ਰੋਂਦਿਆਂ ਕਹਿਣ ਲੱਗੀ, "ਹਾਏ ਵੇ ਰੱਬਾ, ਕਿੱਥੇ ਚਲਾ ਗਿਆ ਏਂ ਮੇਰੇ ਸਾਈਆਂ, ਮੈਨੂੰ ਕੱਲੀ ਨੂੰ ਛੱਡ ਕੇ। ਹਾਏ ਵੇ ਰੱਬਾ, ਜੇ ਮੈਨੂੰ ਇਹ ਦਿਨ ਵਿਖਾਉਣਾ ਸੀ ਤਾਂ ਮੈਂ ਜੰਮਦੀ ਮਰ ਕਿਉਂ ਨਾ ਗਈ।"
ਬੁੱਢੀ ਨੇ ਨਜ਼ਾਤੁਲ ਫੁਆਦ ਦਾ ਇਹ ਹਾਲ ਵੇਖ ਕੇ ਸਾਰਾ ਹਾਲ ਰਾਣੀ ਨੂੰ ਜਾ ਸੁਣਾਇਆ। ਹੁਣ ਰਾਣੀ ਨੂੰ ਪੂਰਾ ਯਕੀਨ ਹੋ ਗਿਆ ਕਿ ਮਸਰੂਰ ਨੇ ਖ਼ਲੀਫ਼ੇ ਨੂੰ ਖ਼ੁਸ਼ ਕਰਨ ਲਈ ਸਰਾਸਰ ਝੂਠ ਬੋਲਿਆ ਹੈ। ਜਦ ਰਾਣੀ ਨੇ ਮਸਰੂਰ ਨੂੰ ਬੁਲਾ ਕੇ ਝਾੜ ਪਾਈ ਤਾਂ ਮਸਰੂਰ ਨੇ ਕਿਹਾ, "ਬੇਗਮ ਸਾਹਿਬਾ! ਮੈਂ ਜੋ ਕੁਝ ਅੱਖੀਂ ਵੇਖਿਆ ਏ, ਕਹਿ ਸੁਣਾਇਆ ਏ। ਇਹ ਬੁੱਢੜੀ ਬਖੇੜਾ ਪਾਉਣ ਲਈ ਝੂਠੀਆਂ-ਸੱਚੀਆਂ ਬਣਾ-ਬਣਾ ਕੇ ਸੁਣਾ ਰਹੀ ਏ।" ਬੁੱਢੀ ਨੌਕਰਾਣੀ ਆਪਣੇ 'ਤੇ ਲੱਗੀ ਇਸ ਤੋਹਮਤ 'ਤੇ ਗੁੱਸੇ ਨਾਲ ਭੜਕ ਉੱਠੀ ਅਤੇ ਕਹਿਣ ਲੱਗੀ, "ਬਖੇੜਾ ਤਾਂ ਤੂੰ ਪਾ ਰਿਹਾ ਏਂ ਤੇ ਸਾਰੀ ਗੱਲ ਮੇਰੇ ਸਿਰ ਮੜ੍ਹ ਰਿਹਾ ਏਂ। ਕੁਝ ਸ਼ਰਮ ਕਰ, ਸਭ ਨੇ ਰੱਬ ਅੱਗੇ ਜਵਾਬ ਦੇਣਾ ਏ।" ਜਦੋਂ ਇਹ ਝਗੜਾ ਵਧਦਾ ਗਿਆ ਤਾਂ ਖ਼ਲੀਫ਼ਾ ਹੈਰਾਨ ਸੀ ਕਿ ਅਸਲ ਵਿੱਚ ਗੱਲ ਕੀ ਹੈ। ਆਖ਼ਰ ਸੋਚ-ਸੋਚ ਕੇ ਉਹਨੇ ਇਹ ਫ਼ੈਸਲਾ ਕੀਤਾ ਕਿ ਚਾਰੇ ਜਣੇ ਇਕੱਠੇ ਆਪਣੀ ਅੱਖੀਂ ਵੇਖ ਕੇ ਇਹ ਸਾਰਾ ਝਗੜਾ ਨਜਿੱਠ ਆਉਣ। ਸੋ ਇਸ ਫ਼ੈਸਲੇ ਅਨੁਸਾਰ ਚਾਰੇ ਜਣੇ ਅੱਬੂ ਦੇ ਘਰ ਵੱਲ ਤੁਰ ਪਏ। ਜਦੋਂ ਅੱਬੂ ਨੇ ਚੌਹਾਂ ਨੂੰ ਆਪਣੇ ਘਰ ਵੱਲ ਆਉਂਦਿਆਂ ਵੇਖਿਆ ਤਾਂ ਉਹਨੇ ਇਹ ਖ਼ਬਰ ਆਪਣੀ ਵਹੁਟੀ ਨੂੰ ਜਾ ਦੱਸੀ। ਉਹਦੀ ਵਹੁਟੀ ਦਾ ਰੰਗ ਫੱਕ ਹੋ ਗਿਆ।
ਉਹ ਕਹਿਣ ਲੱਗੀ, "ਦੱਸ ਹੁਣ ਕੀ ਕਰੀਏ? ਹੁਣ ਅਸੀਂ ਜ਼ਰੂਰ ਫਸ ਜਾਵਾਂਗੇ।" ਅਬੂ ਹਸਨ ਨੇ ਕਿਹਾ, "ਤੂੰ ਰਤੀ ਫ਼ਿਕਰ ਨਾ ਕਰ। ਤੂੰ ਵੀ ਜਲਦੀ ਨਾਲ ਆਪਣੇ 'ਤੇ ਕਫ਼ਨ ਪਾ ਲੈ ਤੇ ਮੈਂ ਵੀ ਪਾ ਲੈਂਦਾ ਹਾਂ। ਫੇਰ ਵੇਖੀਂ ਕੀ ਮੌਜ-ਮੇਲਾ ਬਣਦਾ ਏ।" ਇਸ ਤਰ੍ਹਾਂ ਉਹ ਦੋਵੇਂ ਚੁੱਪ-ਚਾਪ ਕਫ਼ਨ ਤਾਣ ਕੇ ਲੇਟ ਗਏ। ਜਦੋਂ ਚਾਰੇ ਜਾਣੇ ਖ਼ਲੀਫ਼ਾ, ਰਾਣੀ, ਮਸਰੂਰ ਤੇ ਬੁੱਢੀ ਉੱਥੇ ਪਹੁੰਚੇ ਤਾਂ ਉਹਨਾਂ ਦੋਹਾਂ ਨੂੰ ਮਰਿਆ ਪਿਆ ਵੇਖ ਕੇ ਹੋਰ ਵੀ ਹੈਰਾਨ ਹੋਏ। ਰਾਣੀ ਕਹਿਣ ਲੱਗੀ, "ਵੇਖੋ, ਦੋਵੇਂ ਹੀ ਮਰੇ ਪਏ ਨੇ। ਅਬੂ ਤਾਂ ਮਰ ਈ ਗਿਆ ਸੀ, ਪਰ ਵਿਚਾਰੀ ਨਜ਼ਾਤੁਲ ਫੁਆਦ ਵੀ ਆਪਣੇ ਪਤੀ ਦੀ ਮੌਤ ਦੇ ਦੁੱਖ ਨੂੰ ਨਾ ਸਹਾਰਦੀ ਹੋਈ ਨਾਲ ਈ ਚੱਲ ਬਸੀ ਏ।" ਖ਼ਲੀਫ਼ੇ ਨੇ ਕਿਹਾ, "ਤੂੰ ਫੇਰ ਮੂਰਖਾਂ ਵਾਲੀਆਂ ਗੱਲਾਂ ਕਰਦੀ ਏਂ। ਮੈਂ ਤੈਨੂੰ ਦੱਸਿਆ ਨਹੀਂ ਕਿ ਅਬੂ ਹਸਨ ਨੇ ਆਪ ਆ ਕੇ ਮੈਨੂੰ ਆਪਣੀ ਵਹੁਟੀ ਦੇ ਮਰਨ ਦੀ ਇਤਲਾਹ ਦਿੱਤੀ ਏ? ਪਰ ਤੂੰ ਆਪਣੀ ਗੱਲ ਈ ਦੱਬੀ ਜਾਨੀ ਏਂ।" ਉੱਧਰ ਜ਼ੁਬੈਦਾ ਵੀ ਆਪਣੀ ਗੱਲ 'ਤੇ ਅੜੀ ਰਹੀ ਅਤੇ ਝਗੜਾ ਫੇਰ ਵਧ ਗਿਆ। ਆਖ਼ਰ ਤੰਗ ਆ ਕੇ ਉਹਨੇ ਉੱਚੀ ਸਾਰੀ ਕਿਹਾ, "ਜਿਹੜਾ ਵੀ ਕੋਈ ਮੈਨੂੰ ਇਹ ਸੱਚ-ਸੱਚ ਦੱਸੇ ਕਿ ਦੋਹਾਂ ਵਿੱਚੋਂ ਪਹਿਲਾਂ ਕੌਣ ਮਰਿਆ ਏ, ਮੈਂ ਉਹਨੂੰ 1000 ਮੋਹਰਾਂ ਇਨਾਮ ਦੇਵਾਂਗਾ।" ਜਿਉਂ ਹੀ ਅਬੂ ਨੇ ਇਹ ਗੱਲ ਸੁਣੀ, ਉਹ ਭੁੜਕ ਕੇ ਉੱਠ ਬੈਠਾ ਅਤੇ ਕਹਿਣ ਲੱਗਾ, "ਪਹਿਲਾਂ ਮੈਂ ਮਰਿਆ ਸਾਂ, ਹਜ਼ੂਰ! ਹੋਰ ਗੱਲਾਂ ਅਸੀਂ ਫੇਰ ਕਰਾਂਗੇ। ਪਹਿਲਾਂ ਆਪਣੇ ਇਕਰਾਰ ਮੁਤਾਬਕ ਮੈਨੂੰ 1000 ਮੋਹਰਾਂ ਦੇ ਲਵੋ।" ਅਬੂ ਨੂੰ ਉੱਠਿਆਂ ਵੇਖ ਕੇ ਨਜ਼ਾਤੁਲ ਫੁਆਦ ਵੀ ਉੱਠ ਪਈ ਅਤੇ ਕਹਿਣ ਲੱਗੀ, "ਮੈਂ ਵੀ ਜਿਉਂਦੀ ਆਂ। ਅਸੀਂ ਦੋਵਾਂ ਨੇ ਮਰਨ ਦਾ ਬਹਾਨਾ ਕੀਤਾ ਸੀ।" ਬੇਗਮ ਨੂੰ ਤਾਂ ਇਸ ਚਲਾਕੀ 'ਤੇ ਬੜਾ ਗੁੱਸਾ ਚੜ੍ਹਿਆ। ਖ਼ਲੀਫ਼ਾ ਬਹੁਤ ਹੀ ਹੱਸਿਆ ਅਤੇ ਹੱਸਦਿਆਂ-ਹੱਸਦਿਆਂ ਇਹ ਵੀ ਕਹੀ ਗਿਆ, "ਅਬੂ, ਤੂੰ ਬਹੁਤ ਅਜੀਬ ਆਦਮੀ ਏਂ।" ਬੇਗਮ ਨੇ ਕਿਹਾ, "ਤੂੰ ਪੈਸੇ ਲਈ ਜੋ ਇੰਨਾ ਢੋਂਗ ਰਚਾਇਆ ਏ, ਸਿੱਧੇ ਮੂੰਹੋਂ ਮੰਗ ਲੈਂਦਾ, ਅਸੀਂ ਤੈਨੂੰ ਕੋਈ ਨਾਂਹ ਥੋੜ੍ਹੀ ਕਰਨੀ ਸੀ।" ਨਜ਼ਾਤੁਲ ਫੁਆਦ ਕਹਿਣ ਲੱਗੀ, "ਸਾਨੂੰ ਪੈਸਾ ਮੰਗਦਿਆਂ ਸ਼ਰਮ ਆਉਂਦੀ ਸੀ।" ਅਬੂ ਹਸਨ ਕਹਿਣ ਲੱਗਾ, "ਮੈਂ ਆਪਣਾ ਸਾਰਾ ਪੈਸਾ ਖ਼ਤਮ ਕਰ ਚੁੱਕਾ ਸਾਂ। ਮੈਂ ਖ਼ਲੀਫ਼ੇ ਕੋਲੋਂ ਕਿਸ ਮੂੰਹ ਨਾਲ ਮੰਗ ਸਕਦਾ ਸਾਂ? ਜਦੋਂ ਮੈਂ ਕੁਆਰਾ ਸਾਂ ਤਾਂ ਮੇਰੇ ਗੁਜ਼ਾਰੇ ਲਈ ਕਾਫ਼ੀ ਕੁਝ ਸੀ, ਪਰ ਵਿਆਹ ਤੋਂ ਪਿੱਛੋਂ ਮੇਰਾ ਖ਼ਰਚ ਬਹੁਤ ਵਧ ਗਿਆ ਏ। ਜਿੰਨਾ ਵੀ ਪੈਸਾ ਮੇਰੇ ਪਾਸ ਹੋਵੇ, ਪਾਣੀ ਵਾਂਗ ਵਗ ਜਾਂਦਾ ਏ। ਇਸ ਲਈ ਹਜ਼ੂਰ, ਪਹਿਲੋਂ ਇਨਾਮ ਵਾਲੀਆਂ 1000 ਮੋਹਰਾਂ ਦੇ ਲਵੋ।" ਇਹ ਸੁਣ ਕੇ ਖ਼ਲੀਫ਼ਾ ਅਤੇ ਰਾਣੀ ਦੋਵੇਂ ਖਿੜਖਿੜਾ ਕੇ ਹੱਸ ਪਏ ਅਤੇ ਮਹਿਲ ਵਿੱਚ ਪਹੁੰਚਦਿਆਂ ਹੀ 1000 ਮੋਹਰਾਂ ਭੇਜ ਦਿੱਤੀਆਂ ਅਤੇ ਅਬੂ ਦੇ ਨਾਂ ਇੱਕ ਵੱਡੀ ਸਾਰੀ ਜਾਗੀਰ ਲਾ ਦਿੱਤੀ ਤਾਂ ਜੋ ਉਹਦਾ ਗੁਜ਼ਾਰਾ ਚੱਲ ਸਕੇ।